ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਅੱਜ ਦੇਸੀ ਮਹੀਨਾ 9 ਪੋਹ ਹੈ। ਆਪਾਂ ਸਫਰ ਏ ਸ਼ਹਾਦਤ ਦਾ ਇਸ ਨੂੰ ਚੌਥਾ ਦਿਨ ਕਹਾਂਗੇ। ਇਸ ਦਿਨ ਜੋ ਇਤਿਹਾਸ ਦੇ ਵਿੱਚ ਜੋ ਸਾਕਾ ਵਾਪਰਿਆ, ਆਪਾਂ ਉਸ ਦਾ ਜ਼ਿਕਰ ਕਰਨ ਦਾ ਯਤਨ ਕਰਾਂਗੇ, ਉਸ ਨੂੰ ਵਿਚਾਰਨ ਦਾ ਯਤਨ ਕਰਾਂਗੇ। ਤਾਂ ਆਪ ਜੀ ਨੇ ਸਰਵਣ ਕੀਤਾ ਕਿ 8 ਪੋਹ ਦੀ ਰਾਤ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਭਾਈ ਸਾਹਿਬ ਭਾਈ ਸੰਗਤ ਸਿੰਘ ਜੀ ਨੂੰ ਆਪਣਾ ਕਲਗੀ ਤੋੜਾ ਦੇ ਕੇ ਪੰਥ ਨੂੰ ਗੁਰਤਾ ਦੀ ਜੋ ਮਰਿਆਦਾ ਸੀ ਉਹ ਨਿਭਾ ਕੇ ਚਮਕੌਰ ਦੀ ਗੜ੍ਹੀ ਭਾਈ ਸਾਹਿਬ ਭਾਈ ਧਰਮ ਸਿੰਘ ਜੀ, ਭਾਈ ਦਇਆ ਸਿੰਘ ਜੀ, ਭਾਈ ਮਾਨ ਸਿੰਘ ਜੀ ਦੇ ਨਾਲ ਚਮਕੌਰ ਦੀ ਗੜ੍ਹੀ ਨੂੰ ਛੱਡ ਦਿੰਦੇ ਨੇ। ਤਾਂ ਗੁਰੂ ਪਿਆਰਿਓ, 9 ਪੋਹ ਦੀ ਸਵੇਰ ਹੁੰਦੀ ਹੈ। 9 ਪੋਹ ਦੀ ਸਵੇਰ ਹੁੰਦੀ ਹੈ ਤਾਂ 9 ਪੋਹ ਦੀ ਸਵੇਰ ਦੇ ਨਾਲ ਹੀ ਦੁਸ਼ਮਣ ਫਿਰ ਹੱਲਾ ਕਰਦਾ ਹੈ। ਇਸ ਹੱਲੇ ਦੇ ਵਿੱਚ ਭਾਈ ਸਾਹਿਬ ਭਾਈ ਸੰਗਤ ਸਿੰਘ ਜੀ, ਜੋ ਕਿ ਇਹਨਾਂ ਦੀ ਕੁਰਬਾਨੀ ਬੜੀ ਅਦੁੱਤੀ ਹੈ, ਕਿਉਂਕਿ ਜੇਕਰ ਇਹਨਾਂ ਦਾ ਪਿਛੋਕੜ ਫਰੋਲਿਆ ਜਾਏ ਨਾ, ਤਾਂ ਗੁਰੂ ਪਿਆਰਿਓ, ਭਾਈ ਸੰਗਤ ਸਿੰਘ ਜੀ ਦਾ ਜੋ ਜਨਮ ਹੈ ਨਾ, ਉਹ ਵੀ ਪਟਨਾ ਸਾਹਿਬ ਦੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਇੱਕ ਦਿਨ ਮਗਰੋਂ ਹੁੰਦਾ ਹੈ, 1666 ਈਸਵੀ ਨੂੰ। ਭਾਈ ਸੰਗਤ ਸਿੰਘ ਦੇ ਮਾਤਾ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਲ ਹੀ ਗੁਰੂ ਸਾਹਿਬ ਦੀ ਅਤੇ ਗੁਰੂ ਸਾਹਿਬ ਦੇ ਪਰਿਵਾਰ ਦੀ ਸੇਵਾ ਸੰਭਾਲ ਵਿੱਚ ਹਾਜ਼ਰ ਸਨ ਤੇ ਗੁਰੂ ਸਾਹਿਬ ਦੇ ਨਾਲ ਹੀ ਪਟਨਾ ਸਾਹਿਬ ਗਏ ਸਨ। ਇਸ ਕਰਕੇ ਹਮ ਉਮਰ ਨੇ ਭਾਈ ਸੰਗਤ ਸਿੰਘ। ਹਮ ਉਮਰ ਦੇ ਨਾਲ ਨਾਲ ਇਹਨਾਂ ਦੇ ਚਿਹਰਾ ਮੋਹਰਾ ਹੈ, ਇਹਨਾਂ ਦੀ ਸ਼ਕਲ ਸੂਰਤ ਵੀ ਆਪਸ ਵਿੱਚ ਬੜੀ ਮਿਲਦੀ ਹੈ ਤੇ ਸੰਗਤ ਵੀ ਕਈ ਵਾਰ ਭੁਲੇਖਾ ਖਾ ਜਾਇਆ ਕਰਦੀ ਸੀ। ਤਾਂ ਗੁਰੂ ਪਿਆਰਿਓ, ਭਾਈ ਸੰਗਤ ਸਿੰਘ ਜੀ ਨੂੰ ਗੁਰੂ ਸਾਹਿਬ ਨੇ ਆਪਣਾ ਕਲਗੀ ਤੋੜਾ ਬਖਸ਼ਿਆ। ਹੁਣ 9 ਪੋਹ ਦੀ ਸਵੇਰ ਹੁੰਦੀ ਹੈ ਤਾਂ ਦੁਸ਼ਮਣ ਹੱਲਾ ਬੋਲਦੇ ਨੇ। ਤਾਂ ਭਾਈ ਸੰਗਤ ਸਿੰਘ ਜੀ 9 ਪੋਹ ਦੀ ਸਵੇਰ ਨੂੰ ਦੁਸ਼ਮਣਾਂ ਦੇ ਨਾਲ ਲੜਦੇ ਹੋਏ ਸ਼ਹੀਦ ਹੋ ਜਾਂਦੇ ਨੇ। ਨਾਲ ਜੋ ਇੱਕ ਦੋ ਸਿੰਘ ਹੋਰ ਸਨ, ਉਹ ਵੀ ਸ਼ਹੀਦ ਹੋ ਜਾਂਦੇ ਨੇ। ਤਾਂ ਗੁਰੂ ਪਿਆਰਿਓ, ਵੈਰੀ ਭਾਈ ਸੰਗਤ ਸਿੰਘ ਜੀ ਨੂੰ ਗੁਰੂ ਸਾਹਿਬ ਸਮਝ ਕੇ ਖੁਸ਼ ਹੁੰਦੇ ਨੇ ਕਿ ਗੁਰੂ ਗੋਬਿੰਦ ਸਿੰਘ ਜੀ ਨੂੰ ਅਸੀਂ ਖਤਮ ਕਰ ਦਿੱਤਾ। ਪਰ ਗੁਰੂ ਪਿਆਰਿਓ, ਫਿਰ ਕੋਈ ਆ ਕੇ ਤਫਤੀਸ਼ ਕਰਦਾ ਹੈ। ਇਤਿਹਾਸ ਦੇ ਪੰਨਿਆਂ ਵਿੱਚ ਤਾਂ ਇੱਥੋਂ ਤੱਕ ਲਿਖਿਆ ਹੈ ਕਿ ਭਾਈ ਸੰਗਤ ਸਿੰਘ ਦਾ ਖੂਨ ਦਾ ਸੈਂਪਲ ਲਿਆ ਗਿਆ ਤੇ ਉਹ ਜੋ ਉਸ ਵੇਲੇ ਦੇ ਪ੍ਰਸਿੱਧ ਹਕੀਮ ਸਨ ਜਾਂ ਵਿਗਿਆਨੀ ਸਨ ਕਹਿ ਲਓ, ਉਹਨਾਂ ਨੇ ਉਹ ਖੂਨ ਵੀ ਚੈੱਕ ਕੀਤਾ। ਇਤਿਹਾਸ ਦੇ ਪੰਨਿਆਂ ਵਿੱਚ ਇੱਥੋਂ ਤੱਕ ਲਿਖਿਆ ਹੈ ਕਿ ਉਹ ਕਹਿੰਦੇ, ਨਾ, ਇਹ ਗੁਰੂ ਗੋਬਿੰਦ ਸਿੰਘ ਨਹੀਂ। ਮਗਰੋਂ ਖਬਰ ਮਿਲ ਜਾਂਦੀ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਤਾਂ ਰਾਤ ਨੂੰ ਚਲੇ ਗਏ ਸੀ। ਸੋ ਇਸ ਤੋਂ ਬਾਅਦ ਇਸੇ ਸਮੇਂ ਜੋ ਆਪ ਜੀ ਨੇ ਸਰਵਣ ਕੀਤਾ ਸੀ ਕੱਲ੍ਹ ਕਿ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਧੰਨ ਮਾਤਾ ਗੁਜਰ ਕੌਰ, ਇਹ ਗੰਗੂ ਰਸੋਈਏ ਦੇ ਨਾਲ ਉਸ ਦੀ ਹਵੇਲੀ ਵਿੱਚ ਪਹੁੰਚਦੇ ਨੇ। ਹੁਣ ਉਸ ਵੇਲੇ ਮਾਤਾ ਗੁਜਰ ਕੌਰ ਦੇ ਕੋਲ ਮੋਹਰਾਂ ਦੀ ਇੱਕ ਥੈਲੀ ਸੀ, ਜਿਸ ਨੂੰ ਵੇਖ ਕੇ ਗੰਗੂ ਰਸੋਈਏ ਦਾ ਮਨ ਬਦਲ ਜਾਂਦਾ ਹੈ, ਮਨ ਵਿੱਚ ਲਾਲਚ ਆ ਜਾਂਦਾ ਹੈ। ਤਾਂ ਗੁਰੂ ਪਿਆਰਿਓ, ਸਤਿਗੁਰੂ ਦਾ ਮਹਾਂਵਾਕ ਹੈ, ਮਾਇਆ ਹੋਈ ਨਾਗਨੀ, ਜਗਤ ਰਹੀ ਲਪਟਾਏ, ਇਸ ਕੀ ਸੇਵਾ ਜੋ ਕਰੇ, ਤਿਸ ਹੀ ਕੋ ਫਿਰ ਖਾਏ। ਦੇ ਮਹਾਂਵਾਕਾਂ ਅਨੁਸਾਰ ਗੰਗੂ ਰਸੋਈਆ ਮਾਇਆ ਦੇ ਲਾਲਚ ਵਿੱਚ ਆ ਗਿਆ। ਰਾਤ ਨੂੰ ਮਾਤਾ ਜੀ ਤੇ ਛੋਟੇ ਸਾਹਿਬਜ਼ਾਦੇ ਆਰਾਮ ਕਰ ਰਹੇ ਨੇ। ਗੰਗੂ ਰਸੋਈਆ ਉਹ ਮੋਹਰਾਂ ਦੀ ਥੈਲੀ ਚੁੱਕ ਲੈਂਦਾ ਹੈ। ਮਾਤਾ ਜੀ ਪੈਰਾਂ ਦੀ ਆਹਟ ਤੋਂ ਪਤਾ ਲੱਗ ਜਾਂਦਾ ਹੈ। ਮਾਤਾ ਜੀ ਸਵੇਰ ਹੋਣ ਤੇ ਕਹਿੰਦੇ ਨੇ, ਵੇ ਗੰਗੂ, ਆਹ ਮਾਇਆ ਦੀ ਤੂੰ ਏਦਾਂ ਚੁੱਕਣ ਦੀ ਕੀ ਜ਼ਰੂਰਤ ਸੀ? ਸਾਡੇ ਕੋਲੋਂ ਮੰਗ ਲੈਂਦਾ, ਮੇਰੀ ਦੌਲਤ ਤਾਂ ਆਹ ਮੇਰੇ ਪੋਤਰੇ ਨੇ, ਮੈਨੂੰ ਇਸ ਮਾਇਆ ਦੀ ਜ਼ਰੂਰਤ ਨਹੀਂ। ਜਦੋਂ ਮਾਤਾ ਜੀ ਇਹ ਗੱਲ ਕਹਿੰਦੇ ਨੇ ਤਾਂ ਗੰਗੂ ਰਸੋਈਆ ਗੁੱਸੇ ਵਿੱਚ ਆ ਜਾਂਦਾ ਹੈ, ਕਿਉਂਕਿ ਚੋਰੀ ਪਕੜੀ ਗਈ। ਤਾਂ ਕਹਿੰਦਾ, ਅੱਛਾ, ਇੱਕ ਚੋਰੀ ਉੱਪਰੋਂ ਸੀਨਾ ਜ਼ੋਰੀ, ਇੱਕ ਤਾਂ ਮੈਂ ਤੁਹਾਨੂੰ ਦੁਸ਼ਮਣਾਂ ਤੋਂ ਆਪਣੀ ਜਾਨ ਤਲੀ ਤੇ ਰੱਖ ਕੇ ਬਚਾਵਾਂ ਤੇ ਦੂਜਾ ਤੁਸੀਂ ਮੇਰੇ ਤੇ ਇਲਜ਼ਾਮ ਲਗਾਵੋ, ਹੱਦ ਹੋ ਗਈ। ਇਸ ਤਰ੍ਹਾਂ ਕਹਿੰਦਾ ਹੋਇਆ ਬਾਹਰ ਨਿਕਲਦਾ ਹੈ, ਕਹਿੰਦਾ, ਤੁਹਾਨੂੰ ਹੁਣੇ ਖਬਰ ਦਿੰਦਾ ਹਾਂ। ਬਾਹਰੋਂ ਕੁੰਡਾ ਲਾ ਦਿੰਦਾ ਹੈ ਤੇ ਆਪ ਜਾਂਦਾ ਹੈ ਪਿੰਡ ਦੇ ਚੌਧਰੀ ਕੋਲ, ਉਸ ਨੂੰ ਬੁਲਾ ਕੇ ਤੇ ਮੋਰਿੰਡੇ ਕੋਤਵਾਲੀ ਤੋਂ ਦੋ ਹਾਕਮਾਂ ਨੂੰ ਬੁਲਾਉਂਦਾ ਹੈ। ਉਹਨਾਂ ਨੂੰ ਦੱਸਦਾ ਹੈ ਕਿ ਗੁਰੂ ਗੋਬਿੰਦ ਸਿੰਘ ਦੇ ਛੋਟੇ ਸਾਹਿਬਜ਼ਾਦੇ ਤੇ ਉਹਨਾਂ ਦੀ ਮਾਤਾ ਮੇਰੇ ਕੋਲ ਹੈ। ਤਾਂ ਗੁਰੂ ਪਿਆਰਿਓ, ਉੱਥੋਂ ਗੱਡੇ ਦੇ ਰਾਹੀਂ ਛੋਟੇ ਸਾਹਿਬਜ਼ਾਦਿਆਂ ਨੂੰ ਤੇ ਧੰਨ ਮਾਤਾ ਗੁਜਰ ਕੌਰ ਨੂੰ ਮੋਰਿੰਡੇ ਕੋਤਵਾਲੀ ਵਿੱਚ ਲਿਜਾਇਆ ਜਾਂਦਾ ਹੈ। ਇਸ ਤੋਂ ਅੱਗੇ ਦਾ ਜੋ ਇਤਿਹਾਸ ਹੈ, 10 ਪੋਹ ਨੂੰ ਕੀ ਭਾਣਾ ਵਾਪਰਦਾ ਹੈ, ਉਹ ਆਪਾਂ ਸਵੇਰੇ ਸਰਵਣ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।